ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਸਫਾਈ ਸੇਵਕ ਯੂਨੀਅਨ ਜਿੰਦਾਬਾਦ।
Punjab live eighty eight channel ਤੇ ਤੁਹਾਡਾ ਸਵਾਗਤ ਹੈ। ਨਗਰ ਕੌਂਸਲ ਧਾਰੀਵਾਲ ਸਫਾਈ ਸੇਵਕ ਯੂਨੀਅਨ ਅਤੇ ਵਾਰਡ ਨੰਬਰ ਨੌਂ ਧਾਰੀਵਾਲ ਦੇ ਮਹਿਲਾ ਕੌਂਸਲਰ ਦੇ ਪਤੀ ਕਰਨੈਲ ਸਿੰਘ ਨਾਲ ਹੋਏ ਵਿਵਾਦ ਨੂੰ ਸੁਲਝਾਉਣ ਲਈ ਪ੍ਰਧਾਨ ਅਸ਼ਵਨੀ ਦੁੱਗਲ ਦੀ ਅਗਵਾਈ ਹੇਠ ਸਮੂਹ ਕੌਂਸਲਰਾਂ ਅਤੇ ਸਫਾਈ ਸੇਵਕਾਂ ਦੀ ਮੀਟਿੰਗ ਹੋਈ। ਵਿਵਾਦ ਸੁਲਝਾਉਣ ਦੀ ਕੋਸ਼ਿਸ਼ ਉਸ ਵੇਲੇ ਨਾਕਾਮ ਰਹੀ ਜਦ ਸਫਾਈ ਸੇਵਕ ਯੂਨੀਅਨ ਪ੍ਰਧਾਨ ਸਿਕੰਦਰ ਕਲਿਆਣ ਅਤੇ ਕੌਂਸਲਰ ਦੀਪਕ ਕੁਮਾਰ ਦੀ ਆਪਸ ਵਿੱਚ ਇਸ ਗੱਲ ਨੂੰ ਲੈ ਕੇ ਬਹਿਸ ਹੋ ਗਈ ਕਿ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਨੇ ਕਿਹਾ ਕਿ ਕੋਈ ਵੀ ਕੌਂਸਲਰ ਸਫਾਈ ਸੇਵਕ ਨੂੰ ਕੰਮ ਨਹੀਂ ਆਖ ਸਕਦਾ। ਇਸ ਗੱਲ ਦਾ ਕੌਂਸਲਰ ਦੀਪਕ ਕੁਮਾਰ ਨੇ ਇਤਰਾਜ਼ ਕੀਤਾ ਕਿ ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ ਅਤੇ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਲਈ ਕਰਮਚਾਰੀਆਂ ਅਤੇ ਸਫਾਈ ਸੇਵਕਾਂ ਦਾ ਸਹਿਯੋਗ ਲੈਣਾ ਕਾਨੂੰਨੀ ਹੱਕ ਹੈ, ਜਦ ਕਿ ਸਫਾਈ ਸੇਵਕਾਂ ਅਤੇ ਕਰਮਚਾਰੀ ਸਾਡੇ ਪਰਿਵਾਰਕ ਮੈਂਬਰ ਹਨ। ਪਰ ਦੂਜੇ ਪਾਸੇ ਸਫਾਈ ਸੇਵਕ ਯੂਨੀਅਨ ਪ੍ਰਧਾਨ ਸਿਕੰਦਰ ਕਲਿਆਣ ਨੇ ਕੌਂਸਲਰ ਦੀਪਕ ਕੁਮਾਰ ਤੇ ਆਰੋਪ ਲਗਾਇਆ ਕਿ ਉਹਨਾਂ ਵੱਲੋਂ ਧਮਕਾਇਆ ਗਿਆ ਕਿ ਵੇਖੋ ਵੇਖਾਂਗੇ ਤੁਹਾਡੇ ਮਤੇ ਕੌਣ ਪਾਸ ਕਰਦਾ ਹੈ, ਜਦ ਕਿ ਹੋਰ ਵੀ ਬਹੁਤ ਕੁਝ ਕਿਹਾ। ਸਫਾਈ ਸੇਵਕ ਯੂਨੀਅਨ ਪ੍ਰਧਾਨ ਸਿਕੰਦਰ ਕਲਿਆਣ ਨੇ ਕਿਹਾ ਕਿ ਅਸੀਂ ਸ਼ਹਿਰ ਵਾਸੀਆਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਗੱਲ ਖਤਮ ਕਰਨਾ ਚਾਹੁੰਦੇ ਹਾਂ, ਪਰ ਜੇਕਰ ਕੋਈ ਡਰਾ ਧਮਕਾ ਕੇ ਦਬਾਉਣ ਦਾ ਯਤਨ ਕਰੇਗਾ ਤਾਂ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਦਾ ਸਹਿਯੋਗ ਲੈ ਕੇ ਸੰਘਰਸ਼ ਹੋਰ ਤੇਜ਼ ਕਰਾਂਗੇ। ਅਸੀਂ ਵੀ ਉਮੀਦ ਕਰਦੇ ਹਾਂ ਕਿ ਦੋਹੇ ਧਿਰਾਂ ਸ਼ਹਿਰ ਵਾਸੀਆਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮਸਲੇ ਦੇ ਹੱਲ ਵੱਲ ਵਧਣਗੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੈਂ ਸਿਕੰਦਰ, ਪ੍ਰਧਾਨ ਸਫਾਈ ਸੇਵਕ ਯੂਨੀਅਨ। ਜਿਵੇਂ ਕਿ ਇਹ ਜਿਹੜਾ ਸਾਰਾ ਮਸਲਾ ਸੀ, ਜਿਹੜੇ ਨੌਂ ਨੰਬਰ ਵਾਰਡ ਦੇ ਅ, ਕੌਂਸਲਰ ਹੈ ਸੰਤੋਸ਼ ਕੌਰ ਜੀ, ਉਹਨਾਂ ਦੇ ਹਸਬੰਡ ਦੇ ਨਾਲ ਜਿਹੜੀ ਸਾਡੇ ਸਫਾਈ ਸੇਵਕ ਦੇ ਪਤਨੀ ਦੇ ਨਾਲ ਜਿਹੜੀ ਮਾੜੀ ਸ਼ਬਦਾਵਲੀ ਬੋਲੀ ਗਈ, ਉਸ ਮਸਲੇ 'ਚ ਅੱਜ ਅਸੀਂ ਆਪਣੀ ਪਰਸਨਲ ਯੂਨੀਅਨ ਦੀ ਮੀਟਿੰਗ 'ਚ ਬੈਠੇ ਹੋਏ ਸੀ ਕਿ ਜਿਹਦੇ ਵਿੱਚ ਸਾਨੂੰ ਅ, ਪ੍ਰਧਾਨ ਜੀ ਦਾ ਮੈਸੇਜ ਆਇਆ। ਪ੍ਰਧਾਨ ਜੀ ਆਏ ਕਿ ਅ, ਸਾਡੇ ਕੌਂਸਲਰ ਇਕੱਠੇ ਹੋਏ ਆ ਤੇ ਤੁਸੀਂ ਆਓ, ਔਰ ਅਸੀਂ ਸਹਿਮਤ ਸੰਮਤੀ ਨਾਲ ਉਹਨਾਂ ਕੋਲ ਗਏ ਆ ਔਰ ਬਹੁਤ ਅੱਛੇ ਤਰੀਕੇ ਨਾਲ ਗੱਲ ਵੀ ਚੱਲ ਰਹੀ ਆ। ਔਰ ਅਸੀਂ ਚਲੋ ਇੱਕ ਸ਼ਹਿਰ ਵਾਸੀਆਂ ਦੇ ਹੋਣ ਦੇ ਨਾਤੇ ਕਿ ਛੋਟਾ ਜਿਹਾ ਸ਼ਹਿਰ ਆ, ਇਕੱਠੇ ਰਹਿਣਾ ਵਾ, ਇਹਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹਨਾਂ ਦੀ ਗੱਲ ਨੂੰ ਪ੍ਰਵਾਨ ਕੀਤਾ ਔਰ ਇਹਨਾਂ ਕੋਲ ਆ ਕੇ ਬੈਠੇ ਆ ਔਰ ਇਹ ਕੋਸ਼ਿਸ਼ ਕੀਤੀ ਕਿ ਚਲੋ ਜੇ ਮੁੱਕਦੀ ਆ ਮੁੱਕੇ। ਲੇਕਿਨ ਉਹਦੇ ਵਿੱਚ ਜਦੋਂ ਗੱਲ ਚੱਲ ਰਹੀ ਆ, ਚੱਲਦੀ ਗੱਲ ਦੇ ਵਿੱਚ ਦੀਪਕ ਕੁਮਾਰ ਰਿੰਟੂ ਭਾਜੀ ਜਿਹੜੇ ਪਤਾ ਨਹੀਂ ਕਿਉਂ ਇੰਨੇ ਔਖੇ ਹੋਏ ਆ, ਉਹਨਾਂ ਨੇ ਗੱਲ ਸ਼ੁਰੂ ਕਰਤੀ ਕਿ ਵੇਖਨੇ ਤੁਹਾਡਾ ਮਤਾ ਕੌਣ ਪਾਉਂਦਾ ਵਾ, ਤੁਹਾਡੇ ਕੰਮ ਕੌਣ ਕਰਦਾ ਵਾ।
ਤੁਹਾਡੇ ਕੋਲ ਜੋ ਹੁੰਦਾ ਕਰ ਲਓ। ਇਹ ਦੋ ਤਿੰਨ ਗੱਲਾਂ ਜਿਹੜੀਆਂ ਬੜੀਆਂ ਧਮਕੀ ਭਰੀਆਂ ਗੱਲਾਂ ਨਾ ਕਹਿ ਕੇ ਤੇ ਉੱਠ ਕੇ ਚੱਲ ਗਏ, ਜਿਹਦੇ ਵਿੱਚ ਪੂਰਾ ਹਾਊਸ ਆ। ਇਹ ਤਿੰਨ ਗੱਲਾਂ ਜਿਹੜੀਆਂ ਇਹਨਾਂ ਨੇ ਧਮਕੀ ਭਰੀਆਂ ਸਾਨੂੰ ਕਹੀਆਂ ਵਾ, ਇਹ ਹੁਣ ਕਿਸ ਮਨਸ਼ਾ ਨਾਲ ਕਹੀਆਂ ਵਾ ਸਾਨੂੰ ਨਹੀਂ ਪਤਾ। ਔਰ ਸਾਡੀ ਪੂਰੀ ਯੂਨੀਅਨ 'ਚ ਰੋਸ ਆ। ਅਸੀਂ ਮਕਾਨ ਨੂੰ ਆਏ ਆ, ਲੇਕਿਨ ਅੱਜ ਇਹਨਾਂ ਦੀ ਬਦੌਲਤ ਨਹੀਂ ਮੁੱਕਿਆ ਕੰਮ। ਔਰ ਹੁਣ ਜਿਹੜਾ ਇਹ ਸਾਡਾ ਸੰਘਰਸ਼ ਹੋਰ ਤੇਜ਼ ਹੋਏਗਾ ਕਿ ਜੇ ਸਾਨੂੰ ਕੋਈ ਇਹ ਧਮਕੀ ਦੇ ਰਿਹਾ, ਕੋਈ ਧੌਂਸ ਸਾਡੇ ਤੇ ਜਮਾ ਰਿਹਾ, ਧੌਂਸ ਤੇ ਅਸੀਂ ਵੀ ਨਹੀਂ ਫਿਰ ਜੰਮਣ ਦੇਣੀ ਆਪਣੇ ਤੇ। ਅਸੀਂ ਇੱਥੇ ਉਮਰ ਭਰ ਦੇ ਮੁਲਾਜ਼ਮ ਆ, ਇਹ ਦੋ ਚਾਰ ਪੰਜ ਸਾਲ ਲਈ ਆਉਂਦੇ ਆ। ਅਸੀਂ ਇਹਨਾਂ ਦੇ ਸਾਥ ਦੇਣ ਨੂੰ ਹਰ ਕੰਮ 'ਚ ਸਾਥ ਦਿੰਨੇ ਆ, ਲੇਕਿਨ ਇਹ ਸਾਡੇ ਨਾਲ ਇਸ ਤਰ੍ਹਾਂ ਵਿਤਕਰਾ ਕਰਨ। ਹੁਣ ਜਿਹੜੀ ਸਾਡੀ ਜਥੇਬੰਦੀਆਂ 'ਚ ਗੱਲ ਹੋਈ ਆ, ਸੋਮਵਾਰ ਆਪਾਂ ਅੰਦਰ ਅਲਟੀਮੇਟ ਦਿੱਤਾ ਚੌਵੀ ਘੰਟੇ ਦਾ, ਠੀਕ ਹੈ ਜੀ। ਸੋਮਵਾਰ ਹੁਣ ਅਸੀਂ ਹਾਈਵੇ ਜਾਮ ਕਰਾਂਗੇ, ਜਿਹਦੇ ਵਿੱਚ ਸਾਡੇ ਕੋਲ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਵੀ ਆਉਣਗੀਆਂ, ਸਾਡਾ ਕ੍ਰਿਸਚਨ ਭਾਈਚਾਰਾ ਜਿਹਦੇ 'ਚ ਇਕੱਠਾ ਹੋਏਗਾ, ਵਾਲਮੀਕ ਭਾਈਚਾਰਾ ਇਕੱਠਾ ਹੋਏਗਾ, ਸਾਡੀ ਸਮੂਹ ਜਿਹੜੀ ਸਫਾਈ ਸੇਵਕ ਯੂਨੀਅਨ ਪੰਜਾਬ ਆ ਉਹ ਵੀ ਇਕੱਠੀ ਹੋਏਗੀ। ਹੁਣ ਸਾਡੇ ਕੋਲ ਜੋ ਇਹ ਭਾਜੀ ਕਹਿ ਗਏ ਆ ਕਿ ਕਰ ਲਓ ਜੋ ਹੁੰਦਾ ਵਾ, ਹੁਣ ਅਸੀਂ ਉਸੇ ਤਰੀਕੇ ਨਾਲ ਚੱਲਣਾ ਕਿ ਜੋ ਸਾਡੇ ਕੋਲ ਹੋਇਆ ਅਸੀਂ ਉਹੋ ਹੀ ਕਰਨਾ ਵਾ। ਪਹਿਲਾਂ ਤਾਂ ਅਸੀਂ ਸੋਚਿਆ ਸੀ ਕਿ ਪਰਚਾ ਨਹੀਂ ਕੱਟਣਾ ਕੱਟਿਆ ਜਾਵੇ, ਕਿ ਸਹਿਣ ਸੰਮਤੀ ਨਾਲ ਫੈਸਲਾ ਹੋ ਜੇ, ਪਰ ਹੁਣ ਅਸੀਂ ਪਰਚਾ ਕਟਾ ਕੇ ਉੱਠਾਂਗੇ। ਔਰ ਇਹਨਾਂ ਕੋਲ ਭਾਜੀ ਕੋਈ ਇਹ ਵੀ ਸਵਾਲ ਦਾ ਜਿਹੜਾ ਜਵਾਬ ਲਵਾਂਗੇ ਕਿ ਇਹ ਕਹਿਣ ਦਾ ਮਤਲਬ ਕੀ ਆ ਤੁਹਾਡਾ। ਇਹਦੇ ਵਿੱਚ ਮੈਂ ਸ਼ਹਿਰ ਵਾਸੀਆਂ ਦਾ ਵੀ ਸਹਿਯੋਗ ਚਾਹੁੰਦਾ ਵਾਂ, ਅਪੀਲ ਕਰਨਾ ਵਾਂ ਕਿ ਜਿਹੜੀ ਇਹ ਸਫਾਈ ਦੀ ਵਿਵਸਥਾ ਹੁਣ ਬੰਦ ਹੋਣ ਦੀ ਆ, ਉਹਦੇ ਵਿੱਚ ਜਿਹੜੇ ਸ਼ਹਿਰ ਵਾਸੀਆਂ ਦੀ ਜਿਹੜੀ ਮੁਸ਼ਕਲ ਆ ਸਫਾਈ ਨੂੰ ਲੈ ਕੇ ਆਉਣਗੀ, ਬਿਮਾਰੀ ਫੈਲਣ ਦਾ ਡਰ ਆ, ਉਹਦਾ ਸਾਰਾ ਜ਼ਿੰਮਾ ਜਿਹੜਾ ਵਾ ਇਹ ਮਿਊਨਿਸਪਲ ਜਿਹੜੀ ਮੈਨੇਜਮੈਂਟ ਆ, ਐਮ ਸੀ, ਇਹ ਸਾਰਾ ਜ਼ਿੰਮੇਵਾਰੀ ਇਹਨਾਂ ਦੀ ਹੋਵੇਗੀ, ਕਿਉਂਕਿ ਸਾਡੇ ਵੱਲੋਂ ਤੇ ਗੱਲ ਮੁਕਾਈ ਗਈ ਸੀ, ਲੇਕਿਨ ਅੱਜ ਇਹਨਾਂ ਦੇ ਕਰਕੇ ਦੋ ਸ਼ਬਦਾਂ ਦੇ ਕਰਕੇ ਫੇਰ ਗੱਲ ਰਹਿ ਗਈ ਆ। ਜਿੰਨੀ ਵੀ ਇਹ ਸਫਾਈ ਦੀ ਵਿਵਸਥਾ ਬੰਦ ਹੋਏਗੀ, ਇਹਦਾ ਸਾਰਾ ਜ਼ਿੰਮੇਦਾਰ ਮੈਨੇਜਮੈਂਟ ਹੋਵੇਗਾ ਜੀ।
ਭਾਜੀ, ਮੈਂ ਨਗਰ ਕੌਂਸਲ ਦੀ ਮੁਲਾਜ਼ਮ ਗੀਤਾ ਗਿੱਲ ਧਾਰੀਵਾਲ ਤੋਂ ਬੋਲ ਰਹੀ ਹਾਂ। ਸਾਡੇ ਮੁਲਾਜ਼ਮ ਜੋਨੀ ਦੀ ਵਾਈਫ, ਉਹਦੇ ਨਾਲ ਸਾਡੇ ਐਮਸੀ, ਜਿਹੜੇ ਐਮਸੀ ਵਾਈਫ ਆ, ਲੇਡੀਜ਼ ਆ, ਉਹਦੇ ਘਰ ਵਾਲੇ ਨੇ ਜਾ ਕੇ ਸਾਡੇ ਉਹਨਾਂ ਮਤਲਬ ਜਿਹੜੀ ਸਿਸਟਰ ਆ ਸਾਡੀ, ਉਹਨੂੰ ਗਲਤ ਬੋਲਿਆ। ਉਹਦੇ ਮੁਤਾਬਕ ਅਸੀਂ ਇਹ ਸਾਰਾ ਸੰਘਰਸ਼ ਕੀਤਾ ਵਾ। ਉਹਨਾਂ ਨੇ ਸਾਨੂੰ ਮਾੜੀ ਜਾਤੀ ਦੇ ਸ਼ਬਦ ਵੀ ਬੋਲੇ ਨੇ, ਉਹਨਾਂ ਨੇ ਸਾਨੂੰ ਚੂੜੇ ਵੀ ਕਿਹਾ। ਇਹਦੇ ਵਿੱਚ ਇਹਦਾ ਵੀ ਅਸੀਂ ਵਿਰੋਧ ਕਰਾਂਗੇ। ਤੇ ਜੇ ਇਹਦੇ ਵਿੱਚ ਹੁਣ ਅਸੀਂ ਇਹਨਾਂ ਨਾਲ ਸਮਝੌਤਾ ਕਰਨ ਵਾਸਤੇ ਬੈਠੇ ਸੀ ਕਿ ਚਲੋ ਇਹ ਨਗਰ ਸਾਡੇ ਸ਼ਹਿਰ ਵਾਸੀ ਆ, ਅਸੀਂ ਇਹਨਾਂ ਨਾਲ ਸਮਝੌਤਾ ਕਰਨਾ ਚਾਹੁੰਦੇ ਸੀ। ਇਹਨਾਂ ਨੇ ਸਾਡੀਆਂ ਗੱਲਾਂ ਨਹੀਂ ਸੁਣੀਆਂ। ਇਹਨਾਂ ਨੇ ਸਾਡੀ ਸੁਣਨ ਦੀ ਬਜਾਏ ਉਹਨਾਂ ਸਾਡੀ ਸਾਈਡ ਲੈਣ ਦੀ ਬਜਾਏ ਉਹਨਾਂ ਦੀ ਸਾਈਡ ਲਈ ਆ, ਨਾ ਕਿ ਸਾਨੂੰ ਪੁੱਛਿਆ ਕਿ ਕੀ ਗੱਲਬਾਤ ਹੋਈ ਹੈ। ਸਾਨੂੰ ਇਹਨਾਂ ਨੇ ਕੁਝ ਨਹੀਂ ਪੁੱਛਿਆ। ਇਹਦੇ ਵਿੱਚ ਸਾਡਾ ਜੇ ਮੁਲਾਜ਼ਮਾਂ ਦਾ ਕੋਈ ਨੁਕਸਾਨ ਹੋਏਗਾ, ਉਹਦੇ ਅਸੀਂ ਇਹ ਜਿਹੜੇ ਸਾਡੇ ਐਮਸੀ ਆ ਉਹ ਜ਼ਿੰਮੇਵਾਰ ਹੋਣਗੇ।
ਤੇ ਜੇ ਇਹਦੇ ਵਿੱਚ ਜੇ ਸਾਡਾ ਇਹਨਾਂ ਨੇ ਨਹੀਂ ਕੋਈ ਸਾਡੇ ਹੱਕ ਵਿੱਚ ਗੱਲ ਕਰਨਗੇ ਤੇ ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਇਹਦੇ ਵਿੱਚ ਸਾਨੂੰ ਇਨਸਾਫ ਚਾਹੀਦਾ ਵਾ, ਆਪਾਂ ਸਾਰੇ ਸ਼ਹਿਰ ਵਾਸੀਆਂ ਦਾ ਇਨਸਾਫ ਚਾਹੁੰਦੇ ਆ। ਜੇਕਰ ਇਹਨਾਂ ਨੇ ਮਤਲਬ ਇਹ ਸਾਡੇ ਹੱਕ ਵਿੱਚ ਨਹੀਂ ਫੈਸਲਾ ਲੈਣਗੇ, ਨਹੀਂ ਸਾਡੇ ਸਾਡੇ ਆਪਾਂ ਇਹਨਾਂ ਨੇ ਸਹਿਮਤੀ ਕਰਨੀ ਚਾਹੁੰਦੇ ਸੀ, ਅਸੀਂ ਇਸ ਫੈਸਲੇ ਨੂੰ ਮਤਲਬ ਜਿਹੜਾ ਇੱਥੇ ਖਤਮ ਕਰਨਾ ਚਾਹੁੰਦੇ ਸੀ, ਲੇਕਿਨ ਇਹਨਾਂ ਨੇ ਖਤਮ ਨਹੀਂ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਉਹਨੂੰ ਵਧਾ ਦਿੱਤਾ ਆ। ਹੁਣ ਆਪਾਂ ਇਸ ਨੂੰ ਅੱਗੇ ਲੈ ਕੇ ਚੱਲਾਂਗੇ, ਕਿਉਂਕਿ ਅਸੀਂ ਵੀ ਆਪਣੇ ਸ਼ਹਿਰ ਵਿੱਚ ਰਹਿਣਾ ਵਾ। ਇਹਨਾਂ ਐਮ ਸੀ ਜਿਹੜੇ ਪੰਜ ਸਾਲ ਵਾਸਤੇ ਆਉਂਦੇ ਆ, ਇਹਨਾਂ ਵਾਸਤੇ ਇਹ ਹੋਣਾ ਚਾਹੀਦਾ ਕਿ ਅਸੀਂ ਮੁਲਾਜ਼ਮ ਜਿਹੜੇ ਆਪਾਂ ਉਹਨਾਂ ਨੂੰ ਵੀ ਆਪਣੇ ਵਰਗੇ ਸਮਝੀਏ। ਇਹ ਸਾਨੂੰ ਆਪਣੇ ਵਰਗੇ ਨਹੀਂ ਸਮਝਦੇ, ਸਾਨੂੰ ਇਨਸਾਨ ਨਹੀਂ ਸਮਝਦੇ, ਸਾਨੂੰ ਇਹ ਸਮਝਦੇ ਆ ਕਿ ਇਹ ਕੰਮ ਵਾਲੇ, ਇਹਨਾਂ ਦਾ ਕੰਮ ਕੂੜਾ ਚੁੱਕਣਾ ਵਾ, ਸਾਨੂੰ ਇਹ ਕੂੜਾ ਕਰਕਟ ਸਮਝਦੇ, ਪਰ ਅਸੀਂ ਉਹ ਨਹੀਂ ਹੋਣਾ ਚਾਹੁੰਦੇ। ਅਸੀਂ ਉਹ ਨਹੀਂ ਹੋਵਾਂਗੇ, ਇਹਨਾਂ ਨੂੰ ਹੁਣ ਉਹ ਬਣ ਕੇ ਵਿਖਾਵਾਂਗੇ ਕਿ ਅਸੀਂ ਵੀ ਇਹਨਾਂ ਵਰਗੇ ਆ, ਇਹਨਾਂ ਵਰਗੇ ਅਸੀਂ ਇਨਸਾਨ ਆ। ਆਪਾਂ ਆਪਣੀ ਇਨਸਾਨੀਅਤ ਨੂੰ ਲੈ ਕੇ ਅਸੀਂ ਇਹਨਾਂ ਨਾਲ ਸਹਿਮਤੀ ਕਰਨੀ ਚਾਹੁੰਦੇ ਸੀ, ਲੇਕਿਨ ਇਹਨਾਂ ਨੇ ਖੁਦ ਵਿਘਨ ਪਾਇਆ ਵਾ ਇਹਦੇ ਵਿੱਚ। ਇਹਦੇ ਵਿੱਚ ਕੱਲ੍ਹ ਨੂੰ ਸਾਡੇ ਕੋਈ ਮੁਲਾਜ਼ਮ ਦਾ ਨੁਕਸਾਨ ਹੁੰਦਾ, ਕੁਝ ਵੀ ਹੋਏਗਾ, ਇਹਦੇ ਵਿੱਚ ਜ਼ਿੰਮੇਵਾਰ ਜਿਹੜੇ ਐਮ ਸੀ ਹੋਣਗੇ।
ਐਪੀਸੋਡ ਹੋਇਆ ਜੀ, ਮੈਂ ਤਾਂ ਕਹਾਂਗਾ ਉਹ ਨਹੀਂ ਹੋਣਾ ਚਾਹੀਦਾ। ਮਾਮੂਲੀ ਤਕਰਾਰ ਨੂੰ ਇੱਕ ਬੜਾ ਵੱਡਾ ਐਜੀਟੇਸ਼ਨ ਬਣਾ ਦਿੱਤੀ ਗਈ ਆ, ਜੋ ਕਿ ਨਹੀਂ ਹੋਣੀ ਚਾਹੀਦੀ। ਅਸੀਂ ਸ਼ਹਿਰੋਂ ਬਾਹਰ ਹੀ, ਮੈਂ ਪ੍ਰਧਾਨ ਜੀ ਆ ਕੇ ਸ਼ਾਮ ਨੂੰ ਇਹਨਾਂ ਨਾਲ ਬੈਠ ਕੇ ਸਫਾਈ ਕਰਮਚਾਰੀਆਂ ਨਾਲ, ਜਿਨ੍ਹਾਂ ਨੂੰ ਸਿਕੰਦਰ ਜੀ ਲੀਡ ਕਰਦੇ ਆ, ਸਾਰੀ ਗੱਲਬਾਤ ਹੋਈ ਹੈ। ਅੱਜ ਦਾ ਡੇਢ ਵਜੇ ਦਾ ਟਾਈਮ ਸੀ, ਡੇਢ ਵਜੇ ਆਪਾਂ ਸਾਰੇ ਇਕੱਠੇ ਹੋਏ, ਬੜੇ ਵਧੀਆ ਮਾਹੌਲ 'ਚ ਗੱਲਬਾਤ ਚੱਲ ਰਹੀ ਸੀ। ਗੱਲਬਾਤ ਆਲਮੋਸਟ ਖਤਮ ਹੋ ਚੱਲੀ ਤੇ ਇਹਨਾਂ ਨੇ ਉੱਠ ਕੇ ਇੱਕ ਕੰਡੀਸ਼ਨ ਰੱਖਤੀ ਵੀ ਸਫਾਈ ਕਰਮਚਾਰੀ, ਕਿਸੇ ਵੀ ਸਫਾਈ ਕਰਮਚਾਰੀ ਨੂੰ ਐਮ ਸੀ ਦਾ ਕੋਈ ਹੱਕ ਨਹੀਂ ਆ ਵੀ ਉਹ ਕੰਮ ਵੱਲੋਂ ਆਖੇ ਤੂੰ ਇੱਥੇ ਕੰਮ ਕਰ ਜਾਂ ਨਹੀਂ ਕਰ, ਇਹ ਸਾਨੂੰ ਭਰੋਸਾ ਦਵਾਓ ਜੀ ਸਾਨੂੰ ਕੋਈ ਐਮ ਸੀ ਨਹੀਂ ਕੰਮ ਦਿੰਦਾ। ਮੈਂ ਤੁਸੀਂ ਪੱਤਰਕਾਰ ਦੇ ਨਾਤੇ ਨਾ ਹੋ ਕੇ ਇੱਕ ਚੰਗੇ ਸਿਟੀਜ਼ਨ ਹੋਣ ਦੇ ਨਾਤੇ ਮੈਨੂੰ ਇੱਕ ਚੀਜ਼, ਮੇਰੀ ਗੱਲ ਦਾ ਜਵਾਬ ਦਿਓ ਵੀ ਸ਼ਹਿਰ ਦੇ ਅਸੀਂ ਚੁਣੇ ਹੋਏ ਨੁਮਾਇੰਦੇ ਹਾਂ, ਤੁਹਾਡੇ ਮੁਹੱਲੇ 'ਚ ਜਾਂ ਸ਼ਹਿਰ ਦੇ ਵਿੱਚ ਕਿਸੇ ਵੀ ਵਾਰਡ 'ਚ ਕਿਸੇ ਨੂੰ ਕੰਮ ਪੈਂਦਾ, ਉਹ ਕਿਹਨੂੰ ਅਪਰੋਚ ਕਰਦਾ ਜੀ? ਉਹ ਐਮ ਸੀ ਨੂੰ ਅਪਰੋਚ ਕਰਦਾ ਵੀ ਐਮ ਸੀ ਸਾਹਿਬ ਮੇਰੀ ਵਾਰਡ ਦਾ ਇਹ ਕੰਮ ਆ, ਇਹ ਕਰਵਾਓ। ਕੰਮ ਸਾਡੇ ਕੋਲ ਕੀ ਆ? ਵਾਰਡ ਵਾਸੀ ਦੀ ਕਿਸੇ ਦੀ ਲਾਈਟ ਨਹੀਂ ਹੈਗੀ, ਕਿਸੇ ਦਾ ਗਲੀ ਦਾ ਇਸ਼ੂ ਆ, ਕਿਸੇ ਦਾ ਨਾਲੀ ਦਾ ਇਸ਼ੂ ਆ, ਕਿਸੇ ਦਾ ਕੂੜੇ ਦਾ ਇਸ਼ੂ ਆ। ਉਹ ਅਸੀਂ ਕਿਹਨੂੰ ਕਹਾਂਗੇ ਜੀ? ਅਸੀਂ ਸਫਾਈ ਕਰਮਚਾਰੀ ਨੂੰ ਕਹਿਣਾ। ਜੇ ਅਸੀਂ ਸਫਾਈ ਕਰਮਚਾਰੀ ਨੂੰ ਕਹਿ ਹੀ ਨਹੀਂ ਸਕਦੇ, ਮੈਂ ਇਹ ਜ਼ਰੂਰ ਇਹਨਾਂ ਨੂੰ ਗੱਲ ਆ, ਇਹਨਾਂ ਨੇ ਇੱਕ ਕੰਡੀਸ਼ਨ ਰੱਖੀ ਆ ਵੀ ਸਾਨੂੰ ਕੋਈ ਵੀ ਐਮ ਸੀ ਕੰਮ ਨਹੀਂ ਕਹੇਗਾ। ਜੇ ਅਸੀਂ ਇੱਥੇ ਕੰਮ ਹੀ ਨਹੀਂ ਕਹਿਣਾ ਕਿਸੇ ਨੂੰ ਤੇ ਅਸੀਂ ਉਹ ਕਾਹਦੇ ਵਾਸਤੇ? ਇਹਦਾ ਮਤਲਬ ਜਿਹੜਾ ਸੰਵਿਧਾਨ ਆ ਜਾਂ ਕੋਈ ਵੀ ਕਾਨੂੰਨ ਆ, ਇਹ ਤੇ ਫਿਰ ਖਤਮ ਹੀ ਹੋ ਗਿਆ। ਐਮ ਸੀ ਕਾਹਦੇ ਵਾਸਤੇ? ਅਸੀਂ ਅਸੀਂ ਲੋਕਾਂ ਦੇ ਕੰਮ ਨਹੀਂ ਕਰਾਉਣੇ, ਇਹਨਾਂ ਨੂੰ ਕੰਮ ਨਹੀਂ ਕਹਾਂਗੇ ਤੇ ਕੰਮ ਕਰੇਗਾ ਕੌਣ ਜੀ? ਇਸ ਗੱਲ ਨੂੰ ਮਤਲਬ ਜਿਹੜੀ ਅਹ, ਮੈਂ ਦੇਖ ਰਿਹਾ ਸਿਕੰਦਰ ਜੀ ਨੇ ਜਿਹੜੀ ਬਾਈਟ ਦਿੱਤੀ ਆ, ਉਹਦੇ ਵਿੱਚ ਉਹਨਾਂ ਇਹ ਤੇ ਆਖਿਆ ਵੀ ਰਿੰਟੂ ਭਾਜੀ ਨੇ ਪਤਾ ਨਹੀਂ ਕਿਹੜੀ ਗੱਲ ਦਾ ਉਹਨਾਂ ਨੂੰ ਗੁੱਸਾ ਸੀ, ਪਰ ਉਹਨਾਂ ਅਹ, ਇੱਕ ਜ਼ਿੰਮੇਵਾਰ ਅਹੁਦੇ ਤੇ ਹੋ ਕੇ ਤੁਸੀਂ ਪ੍ਰਧਾਨ ਹੋ ਯੂਨੀਅਨ ਦੇ, ਗੱਲ ਪੱਤਰਕਾਰਾਂ ਨੂੰ ਪੂਰੀ ਦੱਸੋ ਵੀ ਅਸੀਂ ਉੱਥੇ ਇਹ ਕੰਡੀਸ਼ਨ ਰੱਖੀ ਆ ਵੀ ਐਮ ਸੀ ਕੋਈ ਆ, ਤੁਸੀਂ ਮੇਰੇ ਨਾਲ ਸਾਹਮਣੇ ਬੈਠੋ, ਮੇਰੇ ਮੇਰੇ ਸਾਹਮਣੇ ਬੈਠੋ ਤੇ ਮੈਨੂੰ ਦੱਸੋ ਵੀ ਤੁਸੀਂ ਇੰਨੀ ਇਹ ਕੰਡੀਸ਼ਨ ਰੱਖੀ ਕਿ ਨਹੀਂ ਵੀ ਕੋਈ ਵੀ ਐਮ ਸੀ ਸਾਨੂੰ ਕੰਮ ਵੱਲੋਂ ਨਹੀਂ ਕਹੇਗਾ। ਇਹ ਤੁਸੀਂ ਗੱਲ ਅਹ, ਇਹ ਪੱਤਰਕਾਰਾਂ ਨੂੰ ਕਿਉਂ ਨਹੀਂ ਦੱਸੀ ਵੀ ਅਸੀਂ ਇਹ ਕੰਡੀਸ਼ਨ ਰੱਖੀ, ਉਹਦੇ ਕਰਕੇ ਰਿੰਟੂ ਨੇ ਇੰਨੀ ਗੱਲ ਕਹੀ? ਹਾਂ, ਇਹ ਇਹ ਮੈਂ ਇਹ ਗੱਲ ਜ਼ਰੂਰ ਕਹੀ ਆ ਵੀ ਤਾਂ ਇਹ ਗੱਲ ਜਿਹੜੀ ਇਹ ਕਹਿ ਰਹੇ ਆ ਵੀ ਉਹ ਕਹਿੰਦੇ ਜੀ ਵੇਖਾਂਗੇ ਜੀ ਤੁਹਾਡਾ ਮਤਾ ਕੌਣ ਪਾਸ ਕਰਦਾ, ਬਿਲਕੁਲ ਗਲਤ ਇਹ ਵੀ ਗੱਲ ਆ। ਮੈਂ ਇਹ ਗੱਲ ਜ਼ਰੂਰ ਆਖੀ ਆ ਵੀ ਜੇ ਐਮ ਸੀ ਨੇ ਤੁਹਾਨੂੰ ਕੰਮ ਤੇ ਨਹੀਂ ਕਹਿਣਾ, ਫਿਰ ਤੁਸੀਂ ਵੀ ਐਮ ਸੀ ਨੂੰ ਆਪਣੇ ਕਿਸੇ ਮਤੇ ਵੱਲੋਂ ਨਾ ਕਿਹੋ। ਇਹ ਜ਼ਰੂਰ ਮੈਂ ਕਿਹਾ ਵੀ ਜੇ ਐਮ ਸੀ ਨੇ ਤੁਹਾਨੂੰ ਕਿਸੇ ਕਰਮਚਾਰੀ ਨੂੰ, ਸਫਾਈ ਸੇਵਕ ਨੂੰ ਆਪਣੀ ਵਾਰਡ ਦੇ ਕੰਮ ਵੱਲੋਂ ਨਹੀਂ ਕਹਿਣਾ, ਤੇ ਫਿਰ ਜੇ ਤੁਹਾਡਾ ਵੀ ਕੋਈ ਮਤਾ ਆਉਂਦਾ ਫਿਰ ਤੁਸੀਂ ਵੀ ਐਮ ਸੀ ਨੂੰ ਨਾ ਅਪਰੋਚ ਕਰਿਓ ਵੀ ਸਾਡਾ ਇਹ ਮਤਾ ਨਾ ਪਾਓ ਜੀ। ਇਹ ਗੱਲ ਜ਼ਰੂਰ ਹੋਈ ਆ। ਮੈਂ ਮੈਨੂੰ ਇਸ ਚੀਜ਼ ਦਾ ਮਾਣ ਆ ਵੀ ਮੈਂ ਤਿੰਨ ਸਵਾ ਤਿੰਨ ਸਾਲਾਂ ਦੇ ਵਿੱਚ ਜਿੰਨੀ ਸਪੋਰਟ ਸਫਾਈ ਯੂਨੀਅਨ ਦੀ ਮੈਂ ਕੀਤੀ ਆ, ਕਮੇਟੀ ਘਰ ਦੇ ਵਿੱਚ, ਧਾਰੀਵਾਲ ਨਗਰ ਕੌਂਸਲ ਦੇ ਵਿੱਚ ਕਿਸੇ ਨੇ ਵੀ ਨਹੀਂ ਕੀਤੀ। ਔਰ ਜਿੰਨਾ ਮੈਨੂੰ ਮਾਣ ਸਿਕੰਦਰ ਜੀ ਤੁਹਾਡੇ ਤੇ ਹੀ, ਤੁਸੀਂ ਉਹ ਗੱਲ ਛੁਪਾ ਕੇ ਸਾਰਾ ਆਪਣਾ ਇੱਜ਼ਤ ਘਟਾਈ ਆ। ਤੁਸੀਂ ਜੇ ਸਾਰੀ ਗੱਲ ਦੱਸੋ ਪੱਤਰਕਾਰਾਂ ਨੂੰ ਵੀ ਅਸੀਂ ਇਹ ਕੰਡੀਸ਼ਨ ਰੱਖੀ ਆ ਵੀ ਐਮ ਸੀ ਕੋਈ ਸਾਨੂੰ ਕੰਮ ਵੱਲੋਂ ਨਹੀਂ ਕਹੇਗਾ, ਤੇ ਉਹਦੇ ਤੋਂ ਰਿੰਟੂ ਭਾਈ ਨੇ ਸਾਨੂੰ ਇਹ ਗੱਲ ਆਖੀ ਆ। ਮੈਂ ਕਿਹੜੀ ਗੱਲੋਂ ਭੜਕਣਾ ਤੁਹਾਡੇ ਤੇ? ਤਿੰਨਾਂ ਸਵਾ ਤਿੰਨਾਂ ਸਾਲਾਂ 'ਚ ਮੈਂ ਤੁਹਾਡੇ ਤੇ ਕਿਉਂ ਨਹੀਂ ਭੜਕਿਆ? ਹਰ ਇਸ਼ੂ ਤੇ ਮੈਂ ਤੁਹਾਡੇ ਨਾਲ ਖਲੋਤਾ, ਹਰ ਇਸ਼ੂ ਤੇ, ਜਾਇਜ਼ ਤੇ ਨਜਾਇਜ਼ ਤੇ, ਜਿੱਥੇ ਵੀ ਤੁਸੀਂ ਮੈਨੂੰ ਆਵਾਜ਼ ਮਾਰੀ ਆ, ਈਵਨ ਇੱਥੋਂ ਤੱਕ ਵੀ ਦਰੀ ਤੇ ਮੈਂ ਤੁਹਾਡੀ ਤੇ ਪੈਂਦਾ ਰਿਹਾ। ਤੇ ਅੱਜ ਕੀ ਇਹੋ ਜਿਹੀ ਗੱਲ ਹੋ ਗਈ? ਕਿਉਂ ਤੁਸੀਂ ਇਹੋ ਜਿਹੀਆਂ ਕੰਡੀਸ਼ਨਾਂ ਰੱਖ ਰਹੇ ਹੋ? ਤੁਸੀਂ ਕਿ ਜਥੇਬੰਦੀ ਨਾਲ ਜੁੜੇ ਹੋ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਸਾਨੂੰ ਦਬਾ ਕੇ ਕੋਈ ਫੈਸਲਾ ਕਰ ਰਹੇ ਹੋ।
ਪ੍ਰਧਾਨ ਜੀ, ਸਫਾਈ ਸੇਵਕ ਇੱਕ ਪਰਿਵਾਰਕ ਤੁਹਾਡੇ ਮੈਂਬਰ ਹੀ ਆ, ਤੁਸੀਂ ਇਕੱਠੇ ਰਹੇ ਹੋ ਦਫ਼ਤਰ 'ਚ, ਤੁਸੀਂ ਕਾਉਂਸਲਰ ਦੇ ਚੁਣੇ ਹੋਏ ਨੁਮਾਇੰਦੇ ਜੀ, ਤੇ ਇਸ ਐਪੀਸੋਡ ਨੂੰ ਲਾਗੇ ਖਤਮ ਕਰਨ ਦਾ ਕੋਈ ਗਾਂਹ ਭਵਿੱਖ 'ਚ ਯਤਨ ਕਰੋਗੇ?
ਸਰ, ਮੈਂ ਅਹੀ ਅੱਜ ਵੀ ਮੇਰੀ ਜਿਹੜੀ ਗੱਲ ਸ਼ੁਰੂਆਤ ਹੋਈ ਆ, ਇਸੇ ਗੱਲ ਤੋਂ ਸ਼ੁਰੂਆਤ ਹੋਈ ਆ ਵੀ ਆਪਾਂ ਕਾਉਂਸਲਰ ਆ, ਤੁਸੀਂ ਸਫਾਈ ਕਰਮਚਾਰੀ ਹੋ, ਇਹੀ ਇੱਕ ਪਰਿਵਾਰਿਕ ਰਿਸ਼ਤਾ ਸਾਡਾ। ਸਾਡੀ ਇਸ ਕਸ਼ਮਕਸ਼ ਦੇ ਵਿੱਚ ਸ਼ਹਿਰ ਦਾ ਨੁਕਸਾਨ ਨਾ ਹੋਏ, ਇਸ ਗੱਲ ਤੋਂ ਮੈਂ ਗੱਲ ਸਟਾਰਟ ਕੀਤੀ ਆ। ਗੱਲ ਮੁੱਕ ਗਈ, ਆਲਮੋਸਟ ਗੱਲ ਮੁੱਕ ਗਈ ਆ, ਰਾਜੀਨਾਮਾ ਆਲਮੋਸਟ ਹੋ ਗਿਆ। ਉੱਥੇ ਜਿੱਥੇ ਇਹਨਾਂ ਨੇ ਉੱਠ ਕੇ ਇੱਕ ਕੰਡੀਸ਼ਨ ਰੱਖੀ ਆ ਵੀ ਕੋਈ ਵੀ ਐਮਸੀ, ਈਵਨ that ਮੈਨੇ ਵੀ ਮੈਨੂੰ ਕਿਹਾ, ਉੱਥੇ ਸਾਰੇ ਐਮਸੀ ਬੈਠੇ, ਵੀ ਮੈਨੂੰ ਪਾਰਟਿਕੂਲਰਲੀ ਕਿਹਾ ਵੀ ਰਿੰਟੂ ਸਾਨੂੰ ਨਹੀਂ ਕੰਮ ਕਹੇਗਾ, ਵੀ ਕੋਈ ਐਮਸੀ ਕੰਮ ਨਹੀਂ ਸਾਨੂੰ ਕਹਿ ਸਕਦਾ। ਸਾਡਾ ਕੀ ਉੱਥੇ ਫਿਰ ਰੋਲ ਕੀ ਆ?
ਲੋਕੀ ਸਾਨੂੰ ਕੰਮ ਕਹਿਣਗੇ ਤੇ ਅਸੀਂ ਇਹਨਾਂ ਨੂੰ ਮੁਲਾਜ਼ਮਾਂ ਨੂੰ ਕੰਮ ਕਹਿਣਾ। ਮੈਨੂੰ ਤਿੰਨ ਸਾਲ, ਸਵਾ ਤਿੰਨ ਸਾਲ ਦੇ ਵਿੱਚ ਦੱਸੋ, ਮੇਰੇ ਵਾਰਡ ਦੇ ਵਿੱਚ ਜਿਹੜਾ ਵੀ ਮੁੰਡਾ ਕੰਮ ਕਰਦਾ ਕੋਈ, ਮੈਂ ਕਦੀ ਕਿਸੇ ਨੂੰ ਦਬਕਾ ਮਾਰ ਕੇ ਕੰਮ ਕਰਾਇਆ? ਮੁੰਡਾ ਬੋਬੀ ਨੇ ਡੇਢ ਦੋ ਸਾਲ ਕੰਮ ਕੀਤਾ, ਸਾਲ ਤੋਂ ਸੂਰਜ ਕੰਮ ਕਰ ਰਿਹਾ। ਜੇ ਮੈਨੂੰ ਕੋਈ ਮਹੱਲੇ ਚੋਂ ਫੋਨ ਆਉਂਦਾ, ਫੋਨ ਕਰੀਦਾ, ਬੇਟਾ ਜੀ ਇਹ ਕੰਮ ਇੱਦਾਂ ਕਰ ਦਿਓ, ਵੀ ਕਰ ਦਿੰਦੇ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਪਰ ਇਸ਼ੂ ਤੇ ਅੱਜ ਇਹ ਬਣਾ ਲਿਆ, ਗੱਲ ਅਹ, ਮ, ਉਹਦੇ ਵਾਲੀ ਆ ਕਰਨੈਲ ਵਾਲੀ, ਕਰਨੈਲ ਵਾਲੀ ਤੋਂ ਇੰਦਰਾਸ ਤੇ ਚਲ ਗਈ, ਇੰਦਰਾਸ ਤੋਂ ਅੱਜ ਮੇਰੇ ਤੇ ਲੈ ਦਿੱਤੀ। ਸਿਕੰਦਰ ਜੀ, ਇਹ ਤੁਸੀਂ ਨਹੀਂ, ਤੁਹਾਡੇ ਪਿੱਛੇ ਕੋਈ ਬੋਲ ਰਿਹਾ, ਤੁਹਾਨੂੰ ਬੁਲਵਾ ਰਿਹਾ।